ਅੱਜ ਗੱਲ ਕਰਦੇ ਆ ਜੀ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਉਹ ਚਾਹੇ ਫਿਰ ਫਲੱਡਸ ਦੀ ਗੱਲ ਹੋਵੇ ਜਾਂ ਫਿਰ ਉਦੋਂ ਦੀ ਜਦੋਂ ਨਾਦਰ ਸ਼ਾਹ ਤੇ ਅਬਦਾਲੀ ਪੰਜਾਬ ਦੇ ਉੱਤੇ ਹਮਲੇ ਕਰ ਰਹੇ ਸੀ ਤੇ ਸਿੱਖ ਉਹਨਾਂ ਹਮਲਿਆਂ ਦਾ ਮੂੰਹ ਤੋੜ ਜਵਾਬ ਦੇ ਕੇ ਪੰਜਾਬ ਨੂੰ ਬਚਾ ਰਹੇ ਸੀ, ਜਿਹਨੂੰ ਅਸੀਂ ਸੋਨੇ ਦੀ ਚਿੜੀ ਜਾਂ ਫਿਰ ਗੋਲਡਨ ਸਪੈਰੋ ਕਹਿੰਦੇ ਆ। ਤਾਂ ਜੇ ਅੱਜ ਦਾ ਸਮਾਂ ਅਸੀਂ ਦੇਖੀਏ ਪੰਜਾਬ ਦਾ, ਤਾਂ ਬਹੁਤ ਵਧੀਆ ਨਹੀਂ ਹੈਗਾ ਕੋਈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਿੱਖ ਰਾਜ ਵੱਲ ਲੈ ਚੱਲਦੇ ਹਾਂ ਤੇ ਸਿੱਖ ਰਾਜ ਦੀ ਗੱਲ ਕਰਦੇ ਹਾਂ ਜੇ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸਟਾਰਟ ਕਰਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਵੀ ਅਫਗਾਨ ਦਾ ਰਾਜਾ ਬਾਬਰ, ਉਸ ਨੇ ਹਮਲਾ ਕੀਤਾ ਸੀ ਤੇ ਪੰਜਾਬ ਦੇ ਹਾਲਾਤ ਉਹਨੇ ਕਹਿੰਦਾ ਬਹੁਤ ਜ਼ਿਆਦਾ ਨਾਜ਼ੁਕ ਕਰ ਦਿੱਤੇ ਸੀ। ਤਾਂ ਉਸ ਤੋਂ ਬਾਅਦ ਜਿਵੇਂ ਅਕਬਰ ਰਾਜਾ ਆਇਆ, ਤਾਂ ਅਕਬਰ ਦੇ ਸਮੇਂ ਕੁਛ ਸ਼ਾਂਤੀ ਰਹੀ, ਪੰਜਵੇਂ ਪਾਤਸ਼ਾਹ ਦੇ ਸਮੇਂ ਤੱਕ ਕੁਛ ਸ਼ਾਂਤੀ ਰਹੀ। ਤਾਂ ਅਕਬਰ ਦੇ ਬੇਟੇ ਨੇ, ਜਹਾਂਗੀਰ ਨੇ ਆ ਕੇ ਪੰਜਾਬ ਦੇ ਹਾਲਾਤ ਇੱਕ ਵਾਰ ਫਿਰ ਤੋਂ ਖਰਾਬ ਕਰ ਦਿੱਤੇ। ਲਾਹੌਰ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਬੁਲਾ ਕੇ ਸ਼ਹੀਦ ਕਰ ਦਿੱਤਾ। ਤਾਂ ਫਿਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖ ਯੋਧਿਆਂ ਨੂੰ ਤਿਆਰ ਬਰ ਤਿਆਰ ਕੀਤਾ ਜੰਗਾਂ ਯੁੱਧਾਂ ਦੇ ਲਈ ਕਿ ਹੁਣ ਸਾਨੂੰ ਇਹਨਾਂ ਮੁਗਲ ਰਾਜਿਆਂ ਦੇ ਨਾਲ ਲੜਾਈ ਤਾਂ ਕਰਨੀ ਹੀ ਪਊਗੀ, ਕਿਉਂਕਿ ਸ਼ਾਂਤੀ ਨਾਲ ਤਾਂ ਇਹਨਾਂ ਨੇ ਸਾਨੂੰ ਕਿਤੇ ਬੈਠਣ ਨਹੀਂ ਦੇਣਾ। ਤਾਂ ਇਹ ਲੜਾਈ ਚੱਲਦੀ ਚੱਲਦੀ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਆ ਜਾਂਦੀ ਆ ਤੇ ਆਖਰਕਾਰ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡ ਦਿੰਦੇ ਨੇ, ਪਹਾੜੀ ਰਾਜਿਆਂ ਤੇ ਆਪਣੇ ਮੁਗਲਾਂ ਦੇ ਨਾਲ ਜਦੋਂ ਸੰਧੀ ਹੁੰਦੀ ਆ, ਤਾਂ ਬਾਅਦ ਦੇ ਵਿੱਚ ਉਹ ਕਹਿੰਦਾ ਸਰਸਾ ਨਦੀ ਦੇ ਕਿਨਾਰੇ ਆ ਕੇ ਪਹਾੜੀ ਰਾਜੇ ਤੇ ਮੁਗਲ ਰਾਜੇ ਫੇਰ ਤੋਂ ਹਮਲਾ ਕਰ ਦਿੰਦੇ ਨੇ ਤੇ ਧੋਖਾ ਕਰ ਜਾਂਦੇ ਨੇ। ਤਾਂ ਜਦੋਂ ਉਹ ਧੋਖਾ ਕਰ ਜਾਂਦੇ ਨੇ ਤਾਂ ਚਮਕੌਰ ਸਾਹਿਬ ਵੀ ਲੜਾਈ ਹੁੰਦੀ ਆ ਸੂਬੇਦਾਰ ਵਜ਼ੀਰ ਖਾਨ ਦੇ ਨਾਲ, ਜਿਹੜਾ ਸਰਹੰਦ ਦਾ ਉਸ ਟਾਈਮ ਦਾ ਸੂਬੇਦਾਰ ਸੀ, ਜਿੱਥੇ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦੀ ਪਾ ਜਾਂਦੇ ਨੇ। ਤੇ ਦੂਸਰੇ ਪਾਸੇ ਸਰਹੰਦ, ਜਿਹਨੂੰ ਅੱਜ ਕੱਲ੍ਹ ਫਤਿਹਗੜ੍ਹ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਸਰਹੰਦ ਦੇ ਵਿੱਚ ਸੂਬੇਦਾਰ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਨੀਹਾਂ ਦੇ ਵਿੱਚ ਚਿਣ ਕੇ ਕਹਿੰਦਾ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤਾਂ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਜਾਂਦੇ ਨੇ, ਹਰ ਪਾਸੇ ਬੁਰਾਈ ਓ ਬੁਰਾਈ ਹੈ ਜਿਹੜੀ ਕਹਿੰਦਾ ਪਸਾਰ ਜਾਂਦੀ ਆ। ਪਰ ਗੁਰੂ ਸਾਹਿਬ ਜੀ ਨੰਦੇੜ ਤੋਂ ਥਾਪੜਾ ਦੇ ਕੇ ਫਿਰ ਕਹਿੰਦਾ ਬਾਬਾ ਬੰਦਾ ਬਹਾਦਰ ਨੂੰ ਭੇਜਦੇ ਨੇ ਪੰਜਾਬ ਵੱਲ, ਤੇ ਬਾਬਾ ਬੰਦਾ ਬਹਾਦਰ ਉਹਨਾਂ ਦਾ ਮੂੰਹ ਤੋੜ ਜਵਾਬ ਦੇ ਕੇ, ਉਹਨਾਂ ਨਾਲ ਲੜਾਈਆਂ ਕਰਕੇ ਪੰਜਾਬ ਦੇ ਉੱਤੇ ਇੱਕ ਵਾਰ ਫਿਰ ਤੋਂ ਸਿੱਖ ਰਾਜ ਕਾਇਮ ਕਰ ਦਿੰਦੇ ਨੇ ਤੇ ਆਪਣਾ ਸਿੱਕਾ ਚਲਾਉਂਦੇ ਨੇ। ਤਾਂ ਫਿਰ ਕਹਿੰਦਾ ਫਰਖੂ ਸਿਆਰ ਹੁਕਮ ਦੇ ਦਿੰਦਾ ਆ ਦਿੱਲੀ ਤੋਂ ਆਪਣੇ ਸੂਬੇਦਾਰਾਂ ਨੂੰ ਕਿ ਕਿਵੇਂ ਨਾ ਕਿਵੇਂ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਲੜਾਈ ਕਰੋ, ਸਮਝੌਤਾ ਕਰੋ, ਪਰ ਕਿਵੇਂ ਨਾ ਕਿਵੇਂ ਕਰਕੇ ਗ੍ਰਿਫਤਾਰ ਕਰਕੇ ਦਿੱਲੀ ਲੈ ਕੇ ਆਓ।
ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਲਿਜਾ ਕੇ ਇਹ ਸ਼ਹੀਦ ਕਰ ਦਿੰਦੇ ਨੇ। ਜਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦਿੰਦੇ ਤਾਂ ਚਾਰੇ ਪਾਸੇ ਫੇਰ ਤੋਂ ਮੁਸਲਿਮ ਰਾਜ ਆ ਜਿਹੜਾ ਉਹ ਕਾਇਮ ਹੋ ਜਾਂਦਾ ਆ ਪੰਜਾਬ ਦੇ ਵਿੱਚ। ਤਾਂ ਪੰਜਾਬ ਦੇ ਵਿੱਚ ਜਿਸ ਟਾਈਮ ਇਹ ਮੁਸਲਿਮ ਰਾਜ ਕਾਇਮ ਹੁੰਦਾ ਆ, ਤਾਂ ਸਿੱਖ ਇੱਕ ਤਾਂਘ ਦੇ ਵਿੱਚ ਬੈਠੇ ਹੁੰਦੇ ਨੇ ਕਿ ਕੋਈ ਫੇਰ ਤੋਂ ਹਮਲਾ ਕਰੇ ਤੇ ਅਸੀਂ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਈਏ, ਜਿੱਥੇ ਸਿੱਖਾਂ ਦੀ ਗਿਣਤੀ ਬਹੁਤ ਘਟ ਜਾਂਦੀ ਹੈ। ਤੇ ਨਾਦਰ ਸ਼ਾਹ ਜਾਂਦਾ ਜਾਂਦਾ ਕਹਿ ਗਿਆ ਸੀ, ਜਦੋਂ ਪੰਜਾਬ ਦੇ ਹਮਲੇ ਕਰਕੇ ਗਿਆ, ਕਿ ਜਿਨ੍ਹਾਂ ਨੇ ਸਾਨੂੰ ਲੁੱਟਿਆ ਉਹ ਕੌਣ ਸੀ? ਤਾਂ ਨਾਦਰ ਸ਼ਾਹ ਦੇ ਵਜ਼ੀਰ ਨੇ ਆਖਿਆ ਕਿ ਇਹ ਜੰਗਲਾਂ ਦੇ ਵਿੱਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਹੀ ਸੌਂ ਜਾਂਦੇ ਨੇ, ਤਾਂ ਲੋਕੀ ਇਹਨਾਂ ਨੂੰ ਸਿੱਖ ਕਹਿੰਦੇ ਨੇ। ਤਾਂ ਨਾਦਰ ਸ਼ਾਹ ਕਹਿਣ ਲੱਗਿਆ ਕਿ ਇਹ ਪੰਜਾਬ ਦੇ ਉੱਤੇ ਮੁੜ ਇੱਕ ਦਿਨ ਫੇਰ ਤੋਂ ਆਪਣਾ ਰਾਜ ਕਰਨਗੇ। ਤਾਂ ਕੀ ਪਤਾ ਸੀ ਅਬਦਾਲੀ ਨੂੰ। ਅਬਦਾਲੀ ਨੇ ਵੀ ਜਦੋਂ ਆਪਣਾ ਪਹਿਲਾ ਹਮਲਾ ਕੀਤਾ ਤਾਂ ਮੀਰ ਮੰਨੂ ਬਹੁਤ ਤਕੜੀ ਫੌਜ ਆਪਣੀ ਲੈ ਕੇ ਦਿੱਲੀਓਂ ਉਸਨੇ ਮੂੰਹ ਤੋੜਵਾਂ ਜਵਾਬ ਦੇ ਕੇ ਅਬਦਾਲੀ ਨੂੰ ਅਫਗਾਨ ਜਾਣ ਦੇ ਲਈ ਮਜਬੂਰ ਕਰ ਦਿੱਤਾ। ਦੂਜੇ ਹਮਲੇ ਦੇ ਵਿੱਚ ਜਦੋਂ ਅਬਦਾਲੀ ਆਇਆ ਤਾਂ ਮੀਰ ਮੰਨੂ ਨੂੰ ਦਿੱਲੀ ਤੋਂ ਕੋਈ ਸਹਾਇਤਾ ਨਹੀਂ ਸੀ ਆਉਣੀ, ਮੀਰ ਮੰਨੂ ਕਮਜ਼ੋਰ ਹੋ ਚੁੱਕਿਆ ਸੀ। ਤਾਂ ਮੀਰ ਮੰਨੂ ਦਾ ਵਜ਼ੀਰ ਸੀ ਕੌੜਾ ਮੱਲ। ਕੌੜਾ ਮੱਲ ਦੇ ਸੰਬੰਧ ਸੀ ਜਿਹੜੇ ਸਿੱਖਾਂ ਦੇ ਨਾਲ ਬਹੁਤ ਵਧੀਆ ਸੀ। ਸਿੱਖ ਮਿਸਲਾਂ, ਸਿੱਖ ਉਸ ਸਮੇਂ ਦੇ ਜਿਹੜੇ ਲੜਾਕੂ ਸਿੱਖ ਸੀ, ਉਹਨਾਂ ਨੇ ਆਪਣੀਆਂ ਮਿਸਲਾਂ ਸੀ ਜਿਹੜੀਆਂ ਉਹ ਤਿਆਰ ਕਰ ਲਈਆਂ ਸੀ, ਅਲੱਗ-ਅਲੱਗ ਟੁਕੜੀਆਂ ਦੇ ਵਿੱਚ ਰਹਿਣਾ ਸਟਾਰਟ ਕਰਤਾ ਸੀ। ਬਹੁਤ ਸ਼ਕਤੀ ਸੀ ਉਸ ਸਮੇਂ ਦੇ ਸਿੱਖਾਂ ਦੇ ਕੋਲ, ਲੜਾਕੂ ਸੀ ਬਹੁਤ ਜ਼ਿਆਦਾ ਜ਼ਬਰਦਸਤ ਉਸ ਟਾਈਮ ਦੇ। ਤਾਂ ਕੌੜਾ ਮੱਲ ਨੇ ਆ ਕੇ ਫਰਿਆਦ ਕੀਤੀ ਤੇ ਸਿੱਖਾਂ ਨੇ ਮਦਦ ਦੇ ਲਈ ਹਾਂ ਕਰ ਦਿੱਤੀ। ਤਾਂ ਫਿਰ ਦੂਜੇ ਹਮਲਾ ਦੇ ਵਿੱਚ ਅਬਦਾਲੀ ਜਦੋਂ ਫਿਰ ਤੋਂ ਪੰਜਾਬ ਦੇ ਉੱਤੇ ਚੜ੍ਹ ਕੇ ਆਉਂਦਾ ਆ ਤੇ ਸਿੱਖਾਂ ਤੋਂ ਫੇਰ ਕਹਿੰਦੇ ਅਬਦਾਲੀ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ। ਸਿੱਖ ਫੇਰ ਤੋਂ ਹਰਾ ਕੇ ਅਬਦਾਲੀ ਨੂੰ ਅਫਗਾਨ ਵੱਲ ਭਜਾ ਦਿੰਦੇ ਨੇ। ਤੇ ਕੁਝ ਸਮੇਂ ਬਾਅਦ ਅਬਦਾਲੀ ਨੂੰ ਇਹ ਹੋ ਜਾਂਦਾ ਆ ਕਿ ਸਿੱਖਾਂ ਤੋਂ ਮੈਂ ਬਦਲਾ ਲਵਾਂ ਆਪਣਾ। ਉਹ ਦੋ ਹਮਲੇ ਫੇਰ ਕਰਦਾ ਆ, ਉਸ ਤੋਂ ਕੁਝ ਨਹੀਂ ਬਣਦਾ। ਪਰ ਕੁਝ ਸਮੇਂ ਬਾਅਦ ਕਹਿੰਦੇ ਕੌੜਾ ਮੱਲ ਦੀ ਹੱਤਿਆ ਹੋ ਜਾਂਦੀ ਆ। ਤਾਂ ਕੌੜਾ ਮੱਲ ਦੀ ਜਦੋਂ ਡੈਥ ਹੋ ਜਾਂਦੀ ਆ, ਉਹਦੀ ਡੈਥ ਤੋਂ ਬਾਅਦ ਮੀਰ ਮੰਨੂ ਦੇ ਜਿਹੜੇ ਸੰਬੰਧ ਨੇ ਉਹ ਸਿੱਖਾਂ ਦੇ ਨਾਲ ਕੁਝ ਵਧੀਆ ਨਹੀਂ ਰਹਿੰਦੇ। ਤਾਂ ਉਸ ਸਮੇਂ ਦੇ ਵਜ਼ੀਰ ਜਿਹੜੇ ਮੁਸਲਿਮ ਵਜ਼ੀਰ ਸੀ, ਉਹ ਉਹਨੂੰ ਉਂਗਲੀ ਲਗਾ ਦਿੰਦੇ ਨੇ ਕਿ ਸਿੱਖਾਂ ਦੀ ਤਾਕਤ ਵੱਧਦੀ ਜਾ ਰਹੀ ਹੈ, ਇਹ ਸਾਨੂੰ ਵੀ ਇੱਕ ਦਿਨ ਕੁਚਲ ਦੇਣਗੇ, ਇਹਨਾਂ ਦਾ ਕੁਝ ਕੀਤਾ ਜਾਵੇ। ਤਾਂ ਮੀਰ ਮੰਨੂ ਕਹਿੰਦੇ ਹੱਥ ਧੋ ਕੇ ਸਿੱਖਾਂ ਦੇ ਮਗਰ ਪੈ ਜਾਂਦਾ ਆ ਤੇ ਡੱਗਾ ਵਜਵਾ ਦਿੰਦਾ ਆ ਸਾਰੇ ਇਲਾਕੇ ਦੇ ਵਿੱਚ ਕਿ ਸਿੱਖਾਂ ਦਾ ਸਿਰ ਲਿਆਉਣ ਵਾਲੇ ਨੂੰ 10 ਰੁਪਈਏ, ਕਤਲ ਕਰਨ ਵਾਲੇ ਨੂੰ 5 ਰੁਪਈਏ ਤੇ ਪਤਾ ਦੱਸਣ ਵਾਲੇ ਨੂੰ 2 ਰੁਪਈਏ ਇਨਾਮ ਦਿੱਤਾ ਜਾਊਗਾ। ਲੜਨ ਵਾਲੇ ਸਿੱਖ ਯੋਧੇ ਸੀ, ਉਹ ਤਾਂ ਕਿਸੇ ਮਿਸਲ ਦੇ ਮੀਰ ਮੰਨੂ ਦੇ ਹੱਥ ਨਹੀਂ ਲੱਗਦੇ, ਕਿਉਂਕਿ ਮੀਰ ਮੰਨੂ ਉਹਨਾਂ ਤੋਂ ਡਰਦਾ ਸੀ। ਪਰ ਮੀਰ ਮੰਨੂ ਨੇ ਆਪਣਾ ਸਾਰਾ ਗੁੱਸਾ ਕਹਿੰਦੇ ਕੱਢਿਆ ਤਾਂ ਕੱਢਿਆ ਕਿਹਨਾਂ ਤੇ? ਧਰਮੀ ਸਿੱਖਾਂ ਦੇ ਉੱਤੇ, ਜਿਹੜੇ ਪਿੰਡ ਦੇ ਵਿੱਚ ਕਾਰੋਬਾਰ ਕਰ ਰਹੇ ਸੀ, ਆਪਣੇ ਕੰਮਕਾਰ ਕਰਦੇ ਸੀ, ਚਾਹੇ ਉਹ ਦੁੱਧ ਦਾ ਕੰਮ ਹੋਵੇ ਜਾਂ ਕਿਸਾਨੀ ਦਾ ਕੰਮ ਹੋਵੇ, ਉਹਨਾਂ ਦੇ ਉੱਤੇ ਕੱਢਿਆ, ਉਹਨਾਂ ਦੇ ਬੱਚਿਆਂ ਦੇ ਉੱਤੇ ਕੱਢਿਆ। ਤੇ ਉਸ ਟਾਈਮ ਕਹਿੰਦੇ ਇੱਕ ਕਹਾਵਤ ਮਸ਼ਹੂਰ ਹੋ ਗਈ ਸੀ, "ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣੇ ਚੌਣੇ ਹੋਏ।" ਤਾਂ ਸਿੱਖ ਇੰਨੇ ਤਕੜੇ ਜਜ਼ਬਾਤਾਂ ਦੇ ਵਿੱਚ ਆ ਗਏ ਸੀ, ਇੰਨੇ ਤਕੜੇ ਹੋ ਗਏ ਸੀ ਉਹਨਾਂ ਦੇ ਜਜ਼ਬਾਤ ਕਿ ਮੁਸਲਿਮ ਰਾਜ ਦੀਆਂ ਜਿਹੜੀਆਂ ਜੜ੍ਹਾਂ ਸੀ, ਉਹ ਪੰਜਾਬ ਦੇ ਵਿੱਚ ਤਕਰੀਬਨ ਹਿੱਲ ਚੁੱਕੀਆਂ ਸੀ। ਜਦੋਂ ਫਿਰ ਅਗਲਾ ਹਮਲਾ ਕਹਿੰਦਾ ਅਬਦਾਲੀ ਨੇ ਪੰਜਾਬ ਦੇ ਉੱਤੇ ਕੀਤਾ, ਤਾਂ ਵੱਡੇ ਘੱਲੂਘਾਰੇ ਦੇ ਵਿੱਚ ਸਿੱਖਾਂ ਦੇ ਬਾਲ ਬੱਚੇ ਬਹੁਤ ਵੱਡੀ ਮਾਤਰਾ ਦੇ ਵਿੱਚ ਇਹਨਾਂ ਨੇ, ਕਹਿੰਦਾ ਗੱਲ ਸੁਣਾਉਂਦੇ ਨੂੰ ਵੀ ਰੋਣਾ ਆਉਂਦਾ ਹੈ ਇਸ ਗੱਲ ਦੇ ਉੱਤੇ, ਮਾਰ ਦਿੱਤੇ ਸੀ। 30,000 ਦੇ ਲਗਭਗ ਲੇਖਕ ਲਿਖਦੇ ਨੇ ਕਿ ਸਿੱਖਾਂ ਦੀ ਹੱਤਿਆ ਅਬਦਾਲੀ ਦੀ ਫੌਜ ਦੁਆਰਾ ਕੀਤੀ ਗਈ ਸੀ। ਬਹੁਤ ਵੱਡਾ ਨੁਕਸਾਨ ਹੋਇਆ ਸੀ ਸਿੱਖਾਂ ਦਾ। ਇਹ ਜਗ੍ਹਾ ਮਲੇਰਕੋਟਲੇ ਦੇ ਨੇੜੇ ਕੁੱਪਰ ਰੋਹੀੜਾ ਕਰਕੇ ਪੈਂਦੀ ਆ। ਤੇ ਉੱਥੇ ਉਹ ਹਮਲਾ ਹੋਣ ਦਾ ਕੀ ਕਾਰਨ ਸੀ ਜਾਂ ਫਿਰ ਸਿੱਖਾਂ ਦੀ ਡੈਥ ਹੋਣ ਦੇ ਕੀ ਕਾਰਨ ਸੀ? ਕਿਉਂਕਿ ਸਿੱਖ ਜਦੋਂ ਅਬਦਾਲੀ ਉੱਤੇ ਹਮਲਾ ਕਰਨ ਲੱਗੇ ਤਾਂ ਅਬਦਾਲੀ ਤਕਰੀਬਨ ਤਕਰੀਬਨ ਭੱਜ ਚੁੱਕਿਆ ਸੀ ਮੈਦਾਨ ਦੇ ਵਿੱਚੋਂ। ਪਰ ਸਿੱਖਾਂ ਦੀ ਕਮਜ਼ੋਰੀ ਸੀ ਉਸ ਸਮੇਂ ਇੱਕ ਕਿ ਸਿੱਖਾਂ ਦੇ ਪਰਿਵਾਰ ਉਸ ਲੜਾਈ ਦੇ ਵਿੱਚ ਛਾਉਣੀਆਂ ਦੇ ਵਿੱਚ ਸੀ ਤੇ ਇਹ ਗੱਲ ਉਹਨਾਂ ਨੂੰ ਪਤਾ ਲੱਗ ਜਾਂਦੀ ਹੈ। ਸਿੱਖ ਜਦੋਂ ਭੇਜ ਦਿੰਦੇ ਨੇ ਉਹਨਾਂ ਨੂੰ ਕਿ ਤੁਸੀਂ ਬਰਨਾਲੇ ਵੱਲ ਲੰਘ ਜਾਓ ਮਲੇਰਕੋਟਲੇ ਹੁੰਦੇ ਹੋਏ, ਤਾਂ ਕੁਝ ਟੁਕੜੀਆਂ ਜਿਹੜੀਆਂ ਅਬਦਾਲੀ ਦੀਆਂ ਨੇ, ਉਹ ਉਹਨਾਂ ਨੂੰ ਮਲੇਰਕੋਟਲੇ ਜਾ ਕੇ ਪਰਿਵਾਰਾਂ ਨੂੰ ਘੇਰ ਲੈਂਦੀਆਂ ਨੇ ਤੇ ਉਹਨਾਂ ਨੂੰ ਵੀ ਹੱਤਿਆ ਕਰ ਦਿੰਦੀਆਂ ਨੇ। 30,000 ਸਿੱਖ ਕਹਿੰਦੇ ਉਹ ਉਸ ਵਿੱਚ ਪਰਿਵਾਰਾਂ ਸਮੇਤ ਮਾਰੇ ਗਏ ਸੀ। ਤਾਂ ਫਿਰ ਸਿੱਖ ਹੋਰ ਵੀ ਕਰੜੇ ਜਜ਼ਬੇ ਦੇ ਨਾਲ ਪੰਜਾਬ ਦੇ ਵਿੱਚ ਆਏ ਤੇ ਬਹੁਤ ਜਗ੍ਹਾ ਸੀ ਜਿਹੜੀਆਂ ਮੀਰ ਮੰਨੂ ਨੂੰ ਹਰਾ ਹਰਾ ਕੇ ਮੱਲਣੀਆਂ ਸ਼ੁਰੂ ਕਰਤੀਆਂ। ਅਬਦਾਲੀ ਨੇ 11 ਹਮਲੇ ਕੀਤੇ ਪੰਜਾਬ ਦੇ ਉੱਤੇ, ਪਰ ਉਹਨੂੰ ਬਹੁਤ ਜ਼ਿਆਦਾ ਹਮਲਿਆਂ ਦੇ ਵਿੱਚ ਤਾਂ ਮੂੰਹ ਦੀ ਖਾਣੀ ਪਈ। ਆਖਰਕਾਰ ਅਬਦਾਲੀ ਦੀ ਮੌਤ ਹੋ ਜਾਂਦੀ ਆ ਤੇ 11ਵੇਂ ਹਮਲੇ ਦੇ ਵਿੱਚ ਹੀ ਜਦੋਂ ਉਹ ਹਾਰ ਕੇ ਫੇਰ ਜਾਂਦਾ ਤਾਂ ਸਾਰੇ ਪੰਜਾਬ ਦੇ ਵਿੱਚ ਦੁਬਾਰਾ ਸਿੱਖ ਰਾਜ ਆ ਜਾਂਦਾ ਆ। ਤੇ ਜਦੋਂ ਸਿੱਖ ਰਾਜ ਦਾ ਬਿਗਲ ਵੱਜ ਜਾਂਦਾ ਆ ਤਾਂ ਫਿਰ ਸਿੱਖਾਂ ਦਾ ਇੱਕ ਰਾਜਾ ਆਉਂਦਾ ਆ, ਮਹਾਰਾਜਾ ਰਣਜੀਤ ਸਿੰਘ, ਜਿਹੜਾ ਸਾਰੀਆਂ ਮਿਸਲਾਂ ਨੂੰ ਇਕੱਠੀਆਂ ਕਰਕੇ ਇੱਕ ਰਾਜ ਭਾਗ ਕਾਇਮ ਕਰ ਦਿੰਦਾ ਆ ਪੰਜਾਬ ਦੇ ਵਿੱਚ। ਤੇ ਉਸ ਪੰਜਾਬ ਨੂੰ ਸਿਰਜਦਾ ਹੋਇਆ ਇੱਕ ਐਸਾ ਰਾਜ ਸਿਰਜਦਾ ਜਿਹੜਾ ਅੱਜ ਤੱਕ ਨਾ ਦੁਨੀਆ ਦੇ ਵਿੱਚ ਆਇਆ, ਨਾ ਸਿੱਖਾਂ ਤੋਂ ਬਿਨਾਂ ਉਹ ਆਉਣਾ, ਜਿਹਦੇ ਵਿੱਚ ਨਾ ਹਿੰਦੂ ਨੂੰ, ਨਾ ਮੁਸਲਮਾਨ, ਨਾ ਈਸਾਈ ਨੂੰ ਤੇ ਨਾ ਸਿੱਖ ਨੂੰ ਕਦੇ ਫਾਂਸੀ ਹੋਈ ਸੀ ਤੇ ਨਾ ਹੀ ਕਿਸੇ ਤੇ ਜ਼ੁਲਮ ਹੋਇਆ ਸੀ, ਪਰ ਗੋਰਿਆਂ ਦੀ ਨੀਅਤ ਕਹਿੰਦੇ ਕੁਛ ਸਾਫ਼ ਨਹੀਂ ਸੀ। ਮੁਗਲਾਂ ਤੋਂ ਬਾਅਦ ਫਿਰ ਗੋਰਿਆਂ ਨੇ ਭਾਰਤ ਨੂੰ ਲੁੱਟਿਆ। ਭਾਰਤ ਨੂੰ ਲੁੱਟਣ ਤੋਂ ਬਾਅਦ ਪੰਜਾਬ ਦੇ ਵਿੱਚ ਆਏ, ਮਹਾਰਾਜੇ ਦੇ ਨਾਲ ਸੰਧੀਆਂ ਕੀਤੀਆਂ ਤੇ ਕੁਝ ਗਦਾਰਾਂ, ਮਹਾਰਾਜਾ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਕੁਝ ਜਿਹੜੇ ਗਦਾਰ ਸੀ ਉਹਨਾਂ ਦੇ ਰਾਜ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਮਿਲ ਗਏ। ਅੰਗਰੇਜ਼ਾਂ ਦੇ ਨਾਲ ਜਦੋਂ ਮਿਲ ਗਏ ਤੇ ਅੰਗਰੇਜ਼ਾਂ ਨੇ ਸਿੱਖਾਂ ਨੂੰ ਹਰਾਇਆ ਤੇ ਫਿਰ ਮਹਾਰਾਜਾ ਦਲੀਪ ਸਿੰਘ ਨੂੰ ਵੀ ਉਹ ਕਹਿੰਦੇ ਜਾਂਦੇ ਜਾਂਦੇ ਨਾਲ ਲੈ ਗਏ ਸੀ। ਉਹ ਸਿੱਖ ਰਾਜ ਤੇ ਜਦੋਂ ਭਾਰੂ ਪੈ ਜਾਂਦੇ ਨੇ ਤਾਂ ਮਹਾਰਾਜਾ ਦਲੀਪ ਸਿੰਘ ਨੂੰ ਤਾਂ ਨਾਲ ਲੈ ਜਾਂਦੇ ਨੇ ਤੇ ਆਪਣਾ ਕਬਜ਼ਾ ਜਿਹੜਾ ਉਹ ਪੰਜਾਬ ਦੇ ਉੱਤੇ ਕਰ ਲੈਂਦੇ ਨੇ। ਤਾਂ ਫਿਰ 1947 'ਚ ਤਾਂ ਭਾਰਤ ਆਜ਼ਾਦ ਹੀ ਹੋ ਜਾਂਦਾ ਹੈ। ਤਾਂ ਆਜ਼ਾਦੀ ਤੋਂ ਬਾਅਦ ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਫਿਰ ਬਲੂ ਸਟਾਰ ਆਪਰੇਸ਼ਨ ਹੋਇਆ, ਠੀਕ ਹੈ। ਪੰਜਾਬ ਦੇ ਵਿੱਚ 92 ਤੱਕ ਬਹੁਤ ਸਾਰੀਆਂ ਐਮਰਜੈਂਸੀਜ਼ ਨੇ ਜਿਹੜੀਆਂ ਲੱਗੀਆਂ। ਤੇ ਅੱਜ ਜੇ ਗੱਲ ਕਰੀਏ ਪੰਜਾਬ ਦੇ, ਅੱਜ ਵੀ ਫਲੱਡਸ ਇੰਨੇ ਜ਼ਿਆਦਾ ਆ ਗਏ ਰੀਸੈਂਟ ਡੇਜ਼ ਦੇ ਵਿੱਚ ਕਿ ਪੰਜਾਬ ਦੇ ਹਾਲਾਤ ਫੇਰ ਤੋਂ ਵਿਗੜਨੇ ਸ਼ੁਰੂ ਹੋ ਗਏ ਨੇ। ਤਾਂ ਸਾਡੀਆਂ ਸਰਕਾਰਾਂ ਨੂੰ, ਸਾਡੇ ਲੋਕਾਂ ਨੂੰ ਚਾਹੀਦਾ ਕਿ ਅਮਨ ਸ਼ਾਂਤੀ ਕਾਇਮ ਰੱਖੀਏ, ਇਕਜੁੱਟ ਰਹੀਏ। ਜੇ ਸਾਡੇ ਸਿੱਖ ਇਕਜੁੱਟ ਨਾ ਹੁੰਦੇ ਤਾਂ ਅਬਦਾਲੀ ਤੋਂ, ਨਾਦਰ ਸ਼ਾਹ ਤੋਂ ਤੇ ਉਸ ਸਮੇਂ ਦੇ ਮੁਗਲ ਵਜ਼ੀਰਾਂ ਤੋਂ, ਸੂਬੇਦਾਰਾਂ ਤੋਂ ਪੰਜਾਬ ਨੂੰ ਕੋਈ ਨਹੀਂ ਸੀ ਬਚਾ ਸਕਦਾ। ਸਿਰਫ ਕਿਹਨਾਂ ਨੇ ਬਚਾਇਆ? ਸਿੱਖਾਂ ਨੇ, ਤੇ ਸਿੱਖ ਰਾਜ ਲੈ ਕੇ ਆਏ। ਤਾਂ ਏਕਤਾ ਦੇ ਵਿੱਚ ਰਹੋ, ਸਾਰੇ ਰਲ ਮਿਲ ਕੇ ਰਹੋ, ਤਾਂ ਕਿ ਅਸੀਂ ਬਾਹਰਲੀਆਂ ਤਾਕਤਾਂ ਨੂੰ ਆਪਣੇ ਉੱਤੇ ਕਾਬਜ ਨਾ ਹੋਣ ਦਈਏ। Thank you.